ਕਰੋਂ ਗਿਆ ਆਹ ਤੇ ਉਦੋਂ ਹੀ ਗੱਲ ਹੋਈ ਹੈ ਉਦੋਂ ਬਾਅਦ ਤਾਂ ਮੇਰੀ ਕੋਈ ਗੱਲ ਨਹੀਂ ਹੋਈਗੀ ਇਹਦੇ ਨਾਲ ਤੇ ਜਿਹੜੀਆਂ ਵੀਡੀਓ ਦੇਖਦੇ ਆ ਇਹ ਮਾਰੀਆਂ ਹੀ ਆ ਮਾਰੀਆਂ ਕਰਕੇ ਹੀ ਇਹ ਕੰਮ ਹੋਇਆ ਈਟਾ ਜੇ ਇਹ ਕੰਮ ਚੰਗਾ ਹੁੰਦਾ ਤੇ ਇਹਨਾਂ ਨੂੰ ਵੀ ਇਹ ਕਦਮ ਨਾ ਚੁੱਕਣਾ ਪੈਂਦਾ ਉਹਨਾਂ ਲਈ ਵੀ ਮਾਰਾ ਸੀਗਾ ਜ ਬਣਾਉਣ ਵਾਲਿਆਂ ਲਈ ਵੀ ਮਾਰਾ ਹੀ ਹੋ ਗਿਆ ਤੇ ਸਾਡੇ ਲਈ ਉਦੋਂ ਵੱਡਾ ਮਾਰਾ ਹੋ ਗਿਆ ਪਰਿਵਾਰ ਦਾ ਜਿਹੜਾ ਧਰਮ ਹੈਗਾ ਇਹ ਮੁਸਲਮਾਨ ਧਰਮ ਦੇ ਵਿੱਚ ਪੈਦਾ ਜ਼ਰੂਰ ਹੋਏ ਆ ਅਸੀਂ ਪਰ ਸੰ 47 ਤੋਂ ਲੈ ਕੇ ਸਾਡੇ ਬਜ਼ੁਰਗਾਂ ਦੇ ਵੀ ਅਮਰਤ ਛਕਿਆ ਹੋਇਆ ਸੀਗਾ ਤੇ ਅਸੀਂ ਸਾਰੇ ਗੁਰਸਾਖੀਆਂ ਗੁਰੂ ਘਰ ਨੂੰ ਹੀ ਮੰਨਦੇ ਆ ਇੱਥੇ ਛੇਵੇਂ ਪਾਸ਼ਾ ਦਾ ਸਥਾਨ ਆ ਤੇ ਗੋਸੇ ਨੂੰ ਹੀ ਮੰਨਦੇ ਆ ਤੇ ਜਿਹੜਾ ਇਹਦਾ ਲੋਕਾਂ ਨਾਲ ਵਿਚਰਨਾ ਜਾਂਦਾ ਸੁਭਾਅ ਬਹੁਤ ਵਧੀਆ ਸੁਭਾਅ ਬਹੁਤ ਚੰਗੇ ਅਨੇਕ ਕੰਮ ਕਰਨ ਵਾਲਾ ਤੇ ਹੁਣ ਵੀ ਚੰਗੇ ਕੰਮ ਹੀ ਕਰਦਾ ਤੇ ਇਹ ਜਿਹੜਾ ਹੋਇਆ ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਮੈਨੂੰ ਨਹੀਂ ਲੱਗਦਾ ਉਹਨੇ ਕੀਤਾ ਆਪਦੇ ਹੱਥੀਂ ਕੀਤਾ ਕੀ ਹੋਇਆ ਇਹ ਤਾਂ ਹੁਣ ਪੁਲਿਸ ਨੂੰ ਪਤਾ ਹੋਊਗਾ ਜਾ ਉਹਦੇ ਸਾਹਮਣੇ ਆਏ ਤਾਂ ਪਤਾ ਲੱਗੂਗਾ ਜੀ ਕੀ ਸਰ ਇਹਨਾਂ ਦਾ ਕੋਈ ਸਿਸਟਮ ਬਣਾਉਣ ਵੀ ਐਸਾ ਗੰਦੇ ਜਿਹੜਾ ਪੰਜਾਬ ਦੇ ਵਿੱਚ ਗੁਰੂਆਂ 피ਰਾਂ ਦੀ ਧਰਤੀ ਇੱਥੇ ਨਾ ਕਰਨ ਤੇ ਜਿਹੜੇ ਇਹ ਸੋਚਦੇ ਆ ਜਾਂ ਬਣਾਉਂਦੇ ਆ ਉਹਨਾਂ ਨੂੰ ਵੀ ਆਪ ਹੀ ਸਮਝ ਜਾਣਾ ਚਾਹੀਦਾ ਵੀ ਨਹੀਂ ਆਪਣੀਆਂ ਹੀ ਧੀਆ ਭੈਣਾਂ ਵੇਖਦੀਆਂ ਆਪਣੇ ਬੱਚੇ ਵੇਖਦੇ ਆ ਵੀ ਇਹਨਾਂ ਚੀਜ਼ਾਂ ਨੂੰ ਅਸੀਂ ਨਾ ਬਾਲਾ ਕਰੀਏ ਤੇ ਆਪ ਹੀ ਸੁਧਰ ਜਾਣ ਨਾ ਲੋਕਾਂ ਨੂੰ ਇਸ ਮਸੀਬਤ ਦੇ ਵਿੱਚ ਪਾਉਣ ਜੇ ਆਪ ਚੰਗੇ ਹੋ ਨਾ ਆਪ ਸੁਧਰ ਜਾਣ ਨਹੀਂ ਤਾਂ ਸਰਕਾਰ ਨੂੰ ਜ਼ਰੂਰ ਚਾਹੀਦਾ ਇਹਨਾਂ ਦੇ ਉੱਤੇ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਇਸ ਸਿਸਟਮ ਕੀ ਤਰੀਕ ਨੂੰ ਗੱਲ ਹੋਈ ਹੈ ਜੀ ਤੇ ਉਸ ਤੋਂ ਬਾਅਦ ਮੇਰੀ ਗੱਲ ਨਹੀਂ ਹੋਈ ਜੀ ਉਹ ਤਾਂ 11 ਤਰੀਕ ਨੂੰ ਜ਼ਰੂਰ ਇੱਕ ਮੇਰੀ ਫੋਨ ਆਇਆ ਜੀ ਮੈਨੂੰ ਜਦੋਂ ਉਹਦੇ ਕੋਈ ਲਾਸ਼ ਰੋਗ ਦਾ ਉਦੋਂ ਹੋਈ ਆ ਤੇ ਉਦੋਂ ਮੈਨੂੰ ਇੱਕ ਵਾਰੀ ਫੋਨ ਆਇਆ ਸੀਗਾ ਤੇ ਮੈਨੂੰ ਕਹਿੰਦਾ ਵੀ ਕੋਈ ਗੱਲਬਾਤ ਹੋ ਗਈ ਆ ਪਤਾ ਨਹੀਂ ਉਧਰ ਤੇ ਕਹਿੰਦਾ ਤੁਸੀਂ ਆਸ-ਪਾਸੇ ਹੋ ਜਾਓ ਮੈਂ ਚਲੋ ਠੀਕ ਆ ਐਨੀ ਗੱਲ ਤਾਂ ਹੀ ਮੈਨੂੰ ਪਤਾ ਦੂਜੇ ਅਮਰਪਾਲ ਸਿੰਘ ਦੇ ਫਾਦਰ ਸਾਹਿਬ ਉਹਨਾਂ ਦੇ ਨਾਲ ਬਹੁਤ ਸੰਗਤ ਸੀਗੀ 4-5 ਗੱਡੀਆਂ ਉਸ ਤੋਂ ਬਾਅਦ ਸਰਜੀਤ ਸਿੰਘ ਜੀ ਖਾਲਸਾ ਐਮਪੀ ਫਰੀਦਕੋਟ ਤੋਂ ਉਹ ਵੀ ਆਏ ਆ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਸਾਰੇ ਹੀ ਤੇ ਸਾਰਾ ਪੰਜਾਬ ਹੀ ਨਾਲ ਖੜਾ ਜੀ ਬਹੁਤ ਬਹੁਤ ਲੋਕ ਨਾਲ ਹੀ ਖੜੇ ਆ ਤਕਰੀਬਨ ਜਿਹੜੇ ਕੋਈ ਉਲਟ ਬੋਲਦੇ ਆ ਵੀ ਨਹੀਂ ਚੰਗਾ ਕੀਤਾ ਸ਼ਾਇਦ ਉਹਨਾਂ ਦੀ ਸੋਚ ਕੋਈ ਉਹ ਸੋਚ ਹੋਵੇ ਉਹ ਵੀ ਖੈਰ ਚੰਗਾਈ ਸੋਚਦੇ ਹੋਣਗੇ ਮੈਨੂੰ ਤਾਂ ਇਹੀ ਲੱਗਦਾ ਵੀ ਉਹਨਾਂ ਦੀ ਸੋਚ ਉਹਨਾਂ ਦੇ ਨਾਲ ਆ ਤੇ ਜਿੰਨੇ ਮੇਰੇ ਕੋਲੇ ਮੇਰਾ ਪਿੰਡ ਵੀ ਸਾਰਾ ਮੇਰੇ ਨਾਲ ਆ ਤੇ ਸਾਰੇ ਬਹੁਤ ਵਧੀਆ ਮੈਨੂੰ ਆ ਕੇ ਸਾਰੇ ਦੇਖ ਲਈ ਸਾਹਿਬ ਵੀ ਭਰੋਸਾ ਦੇ ਕੇ ਗਏ ਆ ਕਿ ਪਾਰਲੀਮੈਂਟ ਦੇ ਵਿੱਚ ਵੀ ਮੈਂ ਗੱਲ ਚੱਕੂਗਾ ਵੀ ਇਹ ਜਿਹੜਾ ਪੰਜਾਬ ਦੇ ਵਿੱਚ ਐਸਾ ਕੁਝ ਹੋ ਰਿਹਾ ਅਸਲ ਤਾਂ ਕੱਲਾ ਪੰਜਾਬ ਹੀ ਨਹੀਂ ਸਾਰੇ ਹਿੰਦੁਸਤਾਨ ਦੇ ਵਿੱਚ ਜਿਹੜੀ ਜਾਤੀ ਦੇ ਵੀ ਲੋਕ ਮਰਜੀ ਰਹਿੰਦੇ ਆ ਸਾਰਿਆਂ ਦੇ ਇਹੀ ਆ ਮਹਿਣਾ ਤੇ ਸਾਰੇ ਹਿੰਦੁਸਤਾਨ ਦੇ ਵਿੱਚੋਂ ਹੀ ਤੇ ਜਿਹੜੀ ਲੈਕਚਰ ਤਾਂ ਹੈਗੀ ਐਡਾ ਗੰਦ ਭਰੋਸ ਦੇ ਆ ਇਹਨੂੰ ਬੰਦ ਕਰਨਾ ਚਾਹੀਦਾ ਸਾਰੀਆਂ ਸਰਕਾਰਾਂ ਨੂੰ ਸਾਰੀਆਂ ਸਟੇਟ ਸਰਕਾਰਾਂ ਨੂੰ ਵੀ ਤੇ ਸੈਂਟਰ ਗਵਰਨਮੈਂਟ ਨੂੰ ਵੀ ਸਾਰਿਆਂ ਨੂੰ ਇਹ ਤਾਂ ਬੇਨਤੀ ਕਰਦੇ ਵੀ ਨਹੀਂ ਚੰਗਾ ਇਹਨੂੰ ਆਪੇ ਬੰਦ ਕਰਾਓ ਜਿਵੇਂ ਵੀ ਮਰਜ਼ੀ ਕਰਾਓ ਕਰਾਓ